ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel Number 1 Rosoi ਤੇ ਅੱਜ ਆਪਾਂ ਬਣਾਵਾਂਗੇ ਮੈਕਰੋਨੀ ਬਹੁਤ ਸਾਰੀਆਂ ਸਬਜ਼ੀਆਂ ਪਾ ਕੇ, ਤੇ ਜਿਹੜੀ ਕਿ ਬਹੁਤ ਹੀ ਜ਼ਿਆਦਾ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਚਲੋ ਅੱਜ ਆਜੋ ਆਪਾਂ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਇੱਥੇ ਆਪਾਂ ਆਪਣੀਆਂ ਮਨਪਸੰਦ ਦੀਆਂ ਜਿਹੜੀਆਂ ਸਬਜ਼ੀਆਂ ਨੇ ਜਿਹੜੀਆਂ ਪਾਉਣੀਆਂ ਨੇ ਇਹਦੇ ਵਿੱਚ, ਉਹ ਲੈ ਲਵਾਂਗੇ। ਤੇ ਮੈਂ ਇੱਥੇ ਦੋ ਸ਼ਿਮਲਾ ਮਿਰਚਾਂ ਲੈ ਲਈਆਂ ਨੇ ਤੇ ਦੋ ਘੱਟ ਤਿੱਖੀਆਂ ਵਾਲੀਆਂ ਹਰੀਆਂ ਮਿਰਚਾਂ ਤੇ ਤਿੰਨ ਚਾਰ ਪਿਆਜ਼ ਦੀਆਂ ਭੁੱਕਾਂ ਲੈ ਲਈਆਂ ਨੇ, ਤਿੰਨ ਚਾਰ ਪਿਆਜ਼ ਲੈ ਲਏ ਨੇ, ਇੱਕ ਅਦਰਕ ਦਾ ਪੀਸ ਲੈ ਲਿਆ ਛਿੱਲ ਕੇ ਤੇ ਪੰਜ ਛੇ ਜਿਹੜੇ ਮੈਂ ਛੋਟੇ ਸਾਈਜ਼ ਦੇ ਟਮਾਟਰ ਲੈ ਲਏ ਨੇਗੇ। ਤੇ ਉਸ ਤੋਂ ਬਾਅਦ ਆਪਾਂ ਸ਼ਿਮਲਾ ਮਿਰਚ ਦੇ ਜਿਹੜੇ ਬੀਜ ਹੈਗੇ ਉਹ ਕੱਢ ਕੇ ਤੇ ਸ਼ਿਮਲਾ ਮਿਰਚਾਂ ਨੂੰ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਜੇ ਤੁਸੀਂ ਇਦੋਂ ਵੀ ਬਰੀਕ ਕਟਿੰਗ ਕਰਨਾ ਹੈਗਾ ਤਾਂ ਇਦੋਂ ਵੀ ਬਰੀਕ ਕਟਿੰਗ ਕਰ ਸਕਦੇ ਹੋ ਛੋਟੇ ਛੋਟੇ ਪੀਸਾਂ ਦੇ ਵਿੱਚ। ਤੇ ਮੈਂ ਇਹਨੂੰ ਲੰਬੇ ਪਤਲੇ ਸਲੈਸਾਂ ਦੇ ਵਿੱਚ ਕੱਟ ਲਿਆ, ਪਤਲੇ ਪਤਲਿਆਂ 'ਚ। ਤੇ ਇਹ ਜਿਹੜੀ ਸ਼ਿਮਲਾ ਮਿਰਚ ਹੈ, ਮੈਂ ਇਸ ਤਰ੍ਹਾਂ ਦੋਨਾਂ ਦੇ ਬੀਜ ਕੱਢ ਕੇ ਤੇ ਇਹਨਾਂ ਨੂੰ ਬਰੀਕ ਬਰੀਕ ਇਸ ਤਰ੍ਹਾਂ ਕਟਿੰਗ ਕਰ ਲਿਆ ਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਟਿੰਗ ਕਰਾਂਗੇ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਲੰਬਾ ਲੰਬਾ, ਮਤਲਬ ਕਿ ਪਤਲੇ ਪਤਲੇ ਸਲੈਸ 'ਚ ਕਟਿੰਗ ਕਰਕੇ ਤਿਆਰ ਕਰ ਲਵਾਂਗੇ, ਤੇ ਤਾਂ ਕਿ ਜਿਹੜੇ ਇਹਨਾਂ ਦੇ ਲੱਛੇ ਹੈਗੇ ਅਲੱਗ-ਅਲੱਗ ਹੋ ਜਾਣਗੇ। ਤੇ ਪਿਆਜ਼ਾਂ ਨੂੰ ਵੀ ਆਪਾਂ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel Number 1 Rosoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ ਹੈਗਾ, ਵੀਡੀਓ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਤੇ ਤੁਸੀਂ ਨਵੀਂ ਵੀਡੀਓ ਦੇਖ ਸਕੋ। ਤੇ ਇਧਰ ਆਪਾਂ ਨਾਲ ਹੀ ਪਿਆਜ਼ ਦੀਆਂ ਭੂਕਾਂ, ਟਮਾਟਰ, ਹਰੀ ਮਿਰਚ, ਅਦਰਕ ਤੇ ਨਾਲ ਹੀ ਆਪਾਂ ਲਸਣ ਕਟਿੰਗ ਕਰ ਲਿਆ। ਤੇ ਉਸ ਤੋਂ ਬਾਅਦ ਆਪਾਂ ਇੱਕ ਵੱਡਾ ਸਾਰਾ ਬਰਤਨ ਲੈ ਲਿਆ, ਜਿਹਦੇ ਵਿੱਚ ਆਪਾਂ ਮੈਕਰੋਨੀ ਨੂੰ ਉਬਾਲਣਾ ਹੈਗਾ। ਤੇ ਪਾਣੀ ਨੂੰ ਗਰਮ ਕਰਨ ਤੋਂ ਬਾਅਦ ਉਸ ਤੋਂ ਵਿੱਚ ਪਾ ਦੇਵਾਂਗੇ ਆਪਾਂ 1-1.5 ਚਮਚ ਜਿਹੜਾ ਹੈਗਾ ਨੂਣ ਤੇ 1 ਚਮਚ ਦੇ ਕਰੀਬ ਆਪਾਂ ਤੇਲ ਪਾਤਾ ਇਹਦੇ ਵਿੱਚ ਸਰ੍ਹੋਂ ਦਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਤੀਆਂ ਤਿੰਨ ਕੌਲੀਆਂ ਮੈਕਰੋਨੀ ਦੀਆਂ। ਬਾਕੀ ਤੁਸੀਂ ਜਿੰਨੀ ਵੀ ਬਣਾਉਣੀ ਆ ਉਸ ਹਿਸਾਬ ਨਾਲ ਹੈ ਜਿਹੜੀ ਮੈਕਰੋਨੀ ਐਡ ਕਰ ਦਿਓ। ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲ ਲਵਾਂਗੇ ਤੇ ਥੋੜ੍ਹਾ ਜਿਹਾ ਮਤਲਬ ਕਿ ਇਹਨੂੰ ਹਲਕਾ ਜਿਹਾ ਰੱਖ ਲਵਾਂਗੇ ਆਪਾਂ ਕੱਚਾ, ਕਿਉਂਕਿ ਕੁਛ ਆਪਾਂ 2-3 ਮਿੰਟ ਜਿੰਨਾ ਕੁ ਆਪਾਂ ਪਕਾਉਣਾ ਇਹਨੂੰ ਸਬਜ਼ੀਆਂ ਦੇ ਨਾਲ, ਓਨਾ ਕੁ ਕੱਚਾ ਰੱਖਣਾ ਹੈਗਾ, ਮਤਲਬ ਕਿ 5-7%, ਤਾਂ ਕਿ ਜਿਹੜਾ ਨੂਣ, ਮਿਰਚ ਅਤੇ ਸੌਸਾਂ ਦਾ ਫਲੇਵਰ ਉਹ ਚੰਗੀ ਤਰ੍ਹਾਂ ਮੈਕਰੋਨੀ ਦੇ ਵਿੱਚ ਆ ਜਾਵੇ। ਜੇ ਆਪਾਂ ਪਹਿਲਾਂ ਹੀ ਪੂਰੀ ਪਕਾ ਲਵਾਂਗੇ ਤਾਂ ਫਿਰ ਇਹ ਜਿਹੜੀ ਹੈਗੀ ਮਤਲਬ ਕਿ ਟੁੱਟਣ ਲੱਗ ਜਾਂਦੀ ਹੈ ਮੈਕਰੋਨੀ। ਤੇ ਇਹ ਆਪਾਂ ਇੱਕ ਵੱਡੇ ਬਰਤਨ ਦੇ ਵਿੱਚ ਕੱਢ ਲਵਾਂਗੇ। ਤੇ ਇਹ ਥੋੜ੍ਹੀ ਜਿਹੀ ਆਪਾਂ ਕੱਚੀ ਰੱਖੀ ਹੈ ਨੋਰਮਲ ਜੀ, ਤਾਂ ਕਰਕੇ ਆਪਾਂ ਸਿੱਧੇ ਇਹਨੂੰ ਬਰਤਨ ਦੇ ਵਿੱਚ ਕੱਢ ਕੇ ਰੱਖ ਲਾਂਗੇ, ਠੰਡਾ ਹੋ ਜੂਗੀ। ਤੇ ਜੇ ਜ਼ਿਆਦਾ ਤੁਸੀਂ ਪਕਾ ਲਈ ਹੈਗੀ, ਇਹਦੀ ਕੁਕਿੰਗ ਰੋਕਣੀ ਹੈ, ਤਾਂ ਤੁਸੀਂ ਇਹਨੂੰ ਠੰਡੇ ਪਾਣੀ ਦੇ ਵਿੱਚ ਪਹਿਲਾਂ ਪਾ ਲਿਓ ਤੇ ਉਸ ਤੋਂ ਬਾਅਦ ਨਿਚੋੜ ਕੇ ਰੱਖ ਲਿਓ। ਤੇ ਇੱਧਰ ਆਪਾਂ ਇੱਕ ਪੈਨ ਲੈ ਲਿਆ, ਪੈਨ ਦੇ ਵਿੱਚ ਪਾ ਲਵਾਂਗੇ ਸਰ੍ਹੋਂ ਦਾ ਤੇਲ। ਤੇਲ ਗਰਮ ਹੋਣ ਤੋਂ ਬਾਅਦ ਇੱਕ ਚਮਚਾ ਆਪਾਂ ਇਹਦੇ ਵਿੱਚ ਪਾ ਲਵਾਂਗੇ ਜੀਰਾ। ਉਸ ਤੋਂ ਬਾਅਦ ਆਪਾਂ ਬਰੀਕ ਬਰੀਕ ਕੱਟਿਆ ਹੋਇਆ ਲਸਣ ਪਾ ਲਵਾਂਗੇ। ਲਸਣ ਨੂੰ ਆਪਾਂ 1-2 ਮਿੰਟ ਭੁੰਨਾਂਗੇ ਚੰਗੀ ਤਰ੍ਹਾਂ। ਬਾਹਲਾ ਮਤਲਬ ਕਿ ਕਲਰ ਚੇਂਜ ਨਹੀਂ ਕਰਨਾ ਹੈਗਾ, ਹਲਕਾ ਜਿਹਾ ਕੱਚਾ ਪਣ ਹੈਗਾ ਜਿਹੜਾ ਲਸਣ ਦਾ ਉਹ ਹੀ ਕੱਢਣਾ ਹੈਗਾ।
ਤੇ ਕੋਈ ਗੋਲਡਨ ਨਹੀਂ ਕਰਨਾ ਹੈਗਾ ਇਹਨੂੰ, ਸੁਨਹਿਰੀ ਹੋਣ ਤੱਕ ਨਹੀਂ ਭੁੰਨਣਾ ਹੈਗਾ, ਹਲਕਾ ਜਿਹਾ ਭੁੰਨਣਾ। ਉਸ ਤੋਂ ਬਾਅਦ ਆਪਾਂ ਐਡ ਕਰ ਦੇਵਾਂਗੇ ਕੱਟਿਆ ਹੋਇਆ ਬਰੀਕ ਬਰੀਕ ਅਦਰਕ ਤੇ ਇਹਨੂੰ ਵੀ 1-2 ਮਿੰਟ ਭੁੰਨ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਕੱਟੀ ਹੋਈ ਹਰੀ ਮਿਰਚ। ਤੇ ਮਿਰਚ ਨੂੰ ਵੀ ਆਪਾਂ 1 ਮਿੰਟ ਭੁੰਨ ਲਵਾਂਗੇ ਲਸਣ ਅਦਰਕ ਦੇ ਨਾਲ। ਤੇ ਜਿਹੜੀਆਂ ਵੀ ਆਪਾਂ ਸਬਜ਼ੀਆਂ ਨੇ, ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਂਦੇ ਹੈਗੇ, ਹਲਕੀਆਂ ਹਲਕੀਆਂ ਪਕਾਉਣੀਆਂ ਨੇਗੀਆਂ, ਤਾਂ ਕਿ ਇਹਨਾਂ ਦਾ ਜਿਹੜਾ ਕੱਚਾਪਨ ਜਿਹਾ ਖਤਮ ਹੋ ਜਾਵੇ ਤੇ ਇਹ ਕਰੰਚੀ ਜਿਹੀਆਂ ਰਹਿਣ। ਉਸ ਤਰੀਕੇ ਦੇ ਨਾਲ ਹੀ ਆਪਾਂ ਸਬਜ਼ੀਆਂ ਨੂੰ ਮਤਲਬ ਕਿ ਪਕਾਉਣਾ ਹੈਗਾ। ਤੁਹਾਨੂੰ ਟਾਈਮ ਹੈਗਾ ਜਿਹੜਾ ਘੱਟ ਵੱਧ ਵੀ ਲੱਗ ਸਕਦਾ ਹੈਗਾ, ਤਾਂ ਕਰਕੇ ਤੁਸੀਂ ਆਪਣੇ ਅਨੁਸਾਰ ਮਤਲਬ ਕਿ ਇਹਨਾਂ ਨੂੰ ਭੁੰਨ ਲੈਣਾ, ਮਤਲਬ ਕਿ ਜ਼ਿਆਦਾ ਸੋਫਟ ਨਹੀਂ ਕਰਨੀਆਂ ਹੈਗੀਆਂ ਨਾ ਪਿਆਜ਼ਾਂ ਨੂੰ, ਨਾ ਹਰੀ ਮਿਰਚ ਇਸ ਨੂੰ, ਸੋਰੀ, ਸ਼ਿਮਲਾ ਮਿਰਚ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਤੇ ਕੱਟੇ ਹੋਏ ਪਿਆਜ਼। ਪਿਆਜ਼ਾਂ ਨੂੰ ਆਪਾਂ 1-2 ਮਿੰਟ ਭੁੰਨ ਲਵਾਂਗੇ। 1-2 ਮਿੰਟ ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਕੱਟੀ ਹੋਈ ਸ਼ਿਮਲਾ ਮਿਰਚ, ਕਿਉਂਕਿ ਪਿਆਜ਼ ਵੀ ਜ਼ਿਆਦਾ ਆਪਾਂ ਨਰਮ ਨਹੀਂ ਕਰਨੇ ਹੈਗੇ ਤੇ ਸ਼ਿਮਲਾ ਮਿਰਚ ਉਹ ਵੀ ਜ਼ਿਆਦਾ ਨਰਮ ਨਹੀਂ ਕਰਨੀ ਹੈਗੀ ਗੀ। ਆਪਾਂ ਸਾਰੀ ਕੱਟੀ ਹੋਈ ਹਰੀ ਮਿਰਚ, ਸ਼ਿਮਲਾ ਮਿਰਚ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਇਹਨੂੰ ਵੀ ਆਪਾਂ ਭੁੰਨ ਲਵਾਂਗੇ 1-2 ਮਿੰਟ। ਸ਼ਿਮਲਾ ਮਿਰਚ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਕੱਟੇ ਹੋਏ ਟਮਾਟਰ। ਤੇ ਟਮਾਟਰ ਨੂੰ ਵੀ ਜ਼ਿਆਦਾ ਨਹੀਂ ਭੁੰਨਦੇ ਹੈਗੇ, ਬਸ 1 ਮਿੰਟ ਹੀ ਭੁੰਨਾਂਗੇ ਤਾਂ ਕਿ ਇਹ ਬਿਲਕੁਲ ਮੈਲਟ ਨਾ ਹੋ ਜਾਣ। ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ, ਬਸ 1 ਮਿੰਟ ਇਹਨਾਂ ਨੂੰ ਗਰਮ ਸੇਕ 'ਤੇ ਆਪਾਂ ਭੁੰਨ ਲਵਾਂਗੇ ਪੂਰੇ ਸੇਕ 'ਤੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਾਂ ਕਿੰਨੀਆਂ ਕੁ ਸਬਜ਼ੀਆਂ ਭੁੰਨੀਆਂ ਨੇ, ਕੋਈ ਜ਼ਿਆਦਾ ਭੁੰਨੀਆਂ ਨਹੀਂ ਹੈਗੀਆਂ, ਨੋਰਮਲ ਨੋਰਮਲ ਭੁੰਨੀਆਂ ਨੇਗੀਆਂ। ਇਹਨਾਂ ਦਾ ਕੱਚਾ ਪਾਣੀ ਕੱਢਿਆ ਗਾ ਤੇ ਵੈਸੇ ਕਰੰਚੀ ਨੇ ਇਹ, ਖਾਣ ਦੇ ਵਿੱਚ ਜਿਹੜਾ ਇਹਨਾਂ ਦਾ ਟੇਸਟ ਹੈ ਵਧੀਆ ਲੱਗਦਾ ਗਾ ਫਿਰ ਥੋੜ੍ਹਾ ਜਿਹਾ ਕੱਚਾ ਹੋਵੇ। ਤੇ ਤੁਸੀਂ ਦੇਖ ਸਕਦੇ ਆ ਆਪਾਂ ਸਾਰੀਆਂ ਚੀਜ਼ਾਂ ਨੂੰ ਭੁੰਨ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਸੁੱਕੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਸਵਾਦ ਅਨੁਸਾਰ ਲਾਲ ਮਿਰਚ ਪਾਊਡਰ ਤੇ ਅੱਧਾ ਕੁ ਚਮਚ ਇਹਦੇ ਵਿੱਚ ਆਪਾਂ ਹਲਦੀ ਐਡ ਕਰ ਦੇਵਾਂਗੇ ਤੇ ਸਵਾਦ ਅਨੁਸਾਰ ਆ ਜਿਹੜਾ ਆਪਾਂ ਨੂਣ ਐਡ ਕਰ ਦੇਵਾਂਗੇ। ਨੂਣ ਤੁਸੀਂ ਦੇਖ ਕੇ ਐਡ ਕਰਨਾ, ਕਿਉਂਕਿ ਪਹਿਲਾਂ ਆਪਾਂ ਮੈਕਰੋਨੀ ਨੂੰ ਉਬਾਲਣ ਵਾਸਤੇ ਵੀ ਨੂਣ ਐਡ ਕੀਤਾ ਸੀਗਾ। ਤੇ ਇਹਨਾਂ ਨੂੰ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਥੋੜ੍ਹਾ ਜਿਹਾ ਟਾਈਮ ਪਕਾ ਲਵਾਂਗੇ। ਥੋੜ੍ਹਾ ਜਿਹਾ ਟਾਈਮ ਆਪਾਂ ਇਹਨਾਂ ਨੂੰ ਪਕਾ ਲਿਆ ਹਿਲਾ ਚਲਾ ਕੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਸੌਸਾਂ ਐਡ ਕਰ ਦੇਵਾਂਗੇ ਤੇ ਜਿਹੜੀਆਂ ਸੌਸਾਂ ਤੁਹਾਡੇ ਕੋਲ ਹੈਗੀਆਂ ਤੁਸੀਂ ਉਹੀ ਐਡ ਕਰ ਸਕਦੇ ਹੋ, ਬਾਕੀ ਜਿਹੋ ਜਿਹਾ ਫਲੇਵਰ ਦੇਣਾ ਤੁਸੀਂ ਉਸ ਹਿਸਾਬ ਨਾਲ ਵੀ ਐਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਇੱਥੇ ਰੈੱਡ ਚਿੱਲੀ ਸੌਸ ਹੈਗੀ ਜਿਹੜੀ ਐਡ ਕਰਤੀ ਹੈਗੀ 1 ਚਮਚਾ, 1 ਚਮਚੇ ਇਹਦੇ ਵਿੱਚ ਗ੍ਰੀਨ ਚਿੱਲੀ ਸੌਸ ਐਡ ਕਰਤੀ ਹੈ, 2 ਚਮਚੇ ਮੈਂ ਡਾਰਕ ਸੋਇਆ ਸੌਸ ਐਡ ਕਰ ਦੂੰਗੀ ਇਹਦੇ ਵਿੱਚ ਅਤੇ ਡੇਢ ਕੁ ਚਮਚ, ਡੇਢ ਪੌਣੇ ਇੱਕ ਡੇਢ ਚਮਚ ਦੇ ਕਰੀਬ ਹੀ ਇੱਥੇ ਮੈਂ ਪੀਜ਼ਾ ਪਾਸਤਾ ਸੌਸ ਆ ਜਿਹੜੀ ਐਡ ਕਰਤੀ ਹੈਗੀ। ਬਾਕੀ ਮੈਂ ਟਮਾਟਰ ਪਾਏ ਸੀ ਇਹਦੇ ਵਿੱਚ, ਇਹ ਥੋੜ੍ਹੇ ਜਿਹੇ ਜ਼ਿਆਦਾ ਖੱਟੇ ਨੇਗੇ, ਤਾਂ ਕਰਕੇ ਆਪਾਂ ਜਿਹੜੀ ਪੀਜ਼ਾ ਪਾਸਤਾ ਸੌਸ ਆ ਥੋੜ੍ਹੀ ਜਿਹੀ ਘੱਟ ਪਾਈਏ। ਅਤੇ ਉਸ ਤੋਂ ਬਾਅਦ ਇਹਨਾਂ ਸਾਰੀਆਂ ਸੌਸਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ 1 ਮਿੰਟ ਪਕਾ ਲਵਾਂਗੇ। 1 ਮਿੰਟ ਪਕਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਸਾਰੀਆਂ ਸੌਸਾਂ ਦਾ ਟੇਸਟ ਅਤੇ ਟਮਾਟਰਾਂ ਦਾ ਸਾਰਾ ਬੈਲੈਂਸ ਸੈੱਟ ਕਰਨ ਵਾਸਤੇ 1 ਚਮਚਾ ਜਿਹੜਾ ਚੀਨੀ ਦਾ ਐਡ ਕਰ ਦੇਵਾਂਗੇ ਅਤੇ ਇਹਦੇ ਵਿੱਚ 2 ਚਮਚ ਦੇ ਕਰੀਬ ਆਪਾਂ ਸਿਰਕਾ ਐਡ ਕਰ ਦੇਵਾਂਗੇ। ਮੇਰੇ ਕੋਲ ਪਲੇਨ ਵਾਲਾ ਹੈ ਨਹੀਂ ਸੀ, ਸੇਬ ਵਾਲਾ ਸਿਰਕਾ ਸੀ, ਤਾਂ ਮੈਂ 2 ਚਮਚੇ ਜਿਹੜੇ ਸੇਬ ਸਿਰਕੇ ਦੇ ਐਡ ਕਰਤੇ ਆ ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ ਦੋਨਾਂ ਚੀਜ਼ਾਂ ਨੂੰ ਸਬਜ਼ੀਆਂ ਨਾਲ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਮਸਾਲਾ ਹੈਗਾ ਮੈਕਰੋਨੀ ਦਾ, ਉਹ ਤਿਆਰ ਹੋ ਗਿਆ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜੀ ਉਬਾਲ ਕੇ ਮੈਕਰੋਨੀ ਰੱਖੀ ਸੀਗੀ ਅਤੇ ਮਸਾਲਾ ਬਿਲਕੁਲ ਰੈਡੀ ਹੈ। ਸਾਰੀ ਮੈਕਰੋਨੀ ਆਪਾਂ ਐਡ ਕਰ ਦੇਵਾਂਗੇ ਇਹਦੇ ਵਿੱਚ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਸਬਜ਼ੀਆਂ ਦੇ ਨਾਲ ਮੈਕਰੋਨੀ ਨੂੰ ਅਤੇ ਉਸ ਤੋਂ ਬਾਅਦ ਆਪਾਂ 1-2 ਮਿੰਟ ਵਧੀਆ ਚੰਗੀ ਤਰ੍ਹਾਂ ਪਕਾ ਲਵਾਂਗੇ ਮਸਾਲਿਆਂ ਦੇ ਵਿੱਚ, ਤਾਂ ਕਿ ਜਿਹੜਾ ਮੈਕਰੋਨੀ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਮਸਾਲਿਆਂ ਦਾ, ਸੌਸਾਂ ਦਾ ਫਲੇਵਰ ਹੈ, ਚੰਗੀ ਤਰ੍ਹਾਂ ਸਾਰਾ ਮੈਕਰੋਨੀ ਦੇ ਵਿੱਚ ਆ ਜਾਊਗਾ। ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਆਪਣੀ ਇਹ ਮਿੰਟਾਂ ਸਕਿੰਟਾਂ ਦੇ ਵਿੱਚ ਮੈਕਰੋਨੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈਗੀ। ਤੁਸੀਂ ਦੇਖ ਸਕਦੇ ਹੋਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਤੇ 2 ਮਿੰਟ ਦੇ ਕਰੀਬ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਅਤੇ ਇਹਦਾ ਫਲੇਵਰ ਹੈ ਜਿਹੜਾ ਚੰਗੀ ਤਰ੍ਹਾਂ ਸਾਰਾ ਮਤਲਬ ਕਿ ਮੈਕਰੋਨੀ ਦੇ ਵਿੱਚ ਆ ਜਾਊਗਾ ਅਤੇ ਫਿਰ ਫਿੱਕੀ ਫਿੱਕੀ ਨਹੀਂ ਲੱਗਦੀ ਹੈਗੀ, ਵਧੀਆ ਸਪਾਈਸੀ, ਖੱਟੀ ਮਿੱਠੀ, ਚਟਪਟੀ ਬਣ ਕੇ ਜਿਹੜੀ ਇਹ ਮੈਕਰੋਨੀ ਤਿਆਰ ਹੋ ਜਾਂਦੀ ਆਪਣੀ। ਬਣਾ ਕੇ ਜ਼ਰੂਰ ਦੇਖਣਾ, ਇੱਕ ਵਾਰ ਟਰਾਈ ਕਰਨਾ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਕਿ ਇੱਕ ਵਾਰ ਤੁਸੀਂ ਘਰੇ ਬਣਾ ਲਈ ਤਾਂ ਤੁਸੀਂ ਬਾਹਰ ਜਿਹੜਾ ਬਾਜ਼ਾਰ ਦੇ ਵਿੱਚੋਂ ਖਾਂਦੇ ਹੈਗੇ ਉਹ ਕਦੇ ਨਹੀਂ ਖਾਓਗੇ ਅਤੇ ਘਰੇ ਬਣਾ ਕੇ ਤੁਸੀਂ ਇਹਨੂੰ ਖਾਓਗੇ ਅਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ। ਉਸ ਤੋਂ ਬਾਅਦ ਇਹਦੇ ਉੱਤੇ ਆਪਾਂ ਕੱਟੇ ਹੋਏ ਪਿਆਜ਼ ਪਾ ਲਏ ਨੇਗੇ ਬਰੀਕ ਬਰੀਕ ਭੂਕਾਂ ਅਤੇ ਇਹਨੂੰ ਵੀ ਮਿਕਸ ਕਰ ਲਵਾਂਗੇ ਅਤੇ ਪਲੇਟਿੰਗ ਕਰ ਲਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ, ਚਟਪਟੀ, ਸਪਾਈਸੀ ਜਿਹੜੀ ਇਹ ਮੈਕਰੋਨੀ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀਗੀ ਅਤੇ ਤੁਸੀਂ ਵੀ ਬਣਾ ਕੇ ਇੱਕ ਵਾਰ ਟਰਾਈ ਕਰਨਾ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਅਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।